ਹੋਗਣਾ ਭਾਜੀ ਮਾੜਾ ਜੀ ਮਾੜਾ ਭਾਜੀ ਥੋੜਾ ਜੀ ਅੱਜ ਲੋਕ ਸਭਾ ਦੀਆਂ ਬੂਟਾਂ ਦਾ ਦਿਨ ਹੈ ਦੋ ਵਿਧਾਇਕ ਕਾਂਗਰਸ ਦੇ ਤੇ ਇੱਕ ਸਾਬਕਾ ਵਿਧਾਇਕ ਦਾਵਾ ਕੀ ਹੈ ਦੇਖੋ ਮਾਲਕ ਦੇ ਰੰਗ ਨੇ ਜਿਹਨੂੰ ਸੱਚੇ ਪਾਤਸ਼ਾਹ ਨੇ ਤਿਲਕ ਕਰਨਾ ਜਿਤਨਾ ਉਹਨੇ ਆ ਲੇਕਿਨ ਜਿੱਥੇ ਤਾਈ ਸਾਡੀ ਗੱਲ ਆ ਮੇਰੀ ਤੇ ਆਜ਼ਾਦ ਵਿਧਾਇਕ ਦੀ ਤੇ ਸਾਬਕਾ ਵਿਧਾਇਕ ਦੀ ਅਹੀਂ ਜ਼ੀਰਾ ਦੀ ਡਟ ਕੇ ਮਦਦ ਕੀਤੀ ਆ ਔਰ ਜ਼ੀਰਾ ਜੀ ਬਹੁਤ ਅੱਛੀਆਂ ਵੋਟਾਂ ਨਾਲ ਇਹਨਾਂ ਦੋਵੇਂ ਸੀਟਾਂ ਤੇ ਜਿੱਤਣਗੇ ਔਰ ਮਾਝੇ 'ਚ ਵੀ ਮੈਂ ਦੇਖਿਆ ਕਿ ਲੋਕਾਂ ਦਾ ਰੁਝਾਨ ਆ ਬਹੁਤ ਅੱਛਾ ਕਾਂਗਰਸ ਵੱਲ ਤੇ ਔਰ ਇੱਕੋ ਇੱਕ ਪਾਰਟੀ ਹੈ ਕਾਂਗਰਸ ਪਾਰਟੀ ਇਹ ਲੋਕਾਂ ਨੇ ਜ਼ਿਆਦਾ ਵੋਟਾਂ ਪਾਈਆਂ। ਪੰਜਾਬ ਦੇ ਵਿੱਚ ਕੀ ਦੇਖਦੇ ਹੋ 13 ਸੀਟਾਂ ਦੇ ਵਿੱਚ? 13 ਕਿਹਦੀਆਂ ਦੱਸਾਂ? ਬੀਜੇਪੀ ਦੀਆਂ ਦੱਸਾਂ। ਕਾਂਗਰਸ ਦੀਆਂ ਵੀ ਦੱਸ ਦਿਓ। ਕਾਂਗਰਸ ਦੀਆਂ 7 ਤੋਂ 8 ਵੋਟਾਂ ਸੀਟਾਂ ਸਾਡੀਆਂ। ਬਾਕੀ ਤੇ ਬਾਕੀ ਬਚੇ ਚੋਂ? ਬਾਕੀ ਇੱਕ ਮੇਰੇ ਖਿਆਲ ਸਾਇਦ ਬਾਦਲ ਸਾਹਿਬ ਖਾਤਾ ਖੋਲ ਲੈਣ। ਸ਼ਾਇਦ। ਸ਼ਾਇਦ ਬੀਜੇਪੀ ਵੀ ਖਾਤਾ ਖੋਲ ਲੈ। ਖਡੂਰ ਸਾਹਿਬ ਹਲਕੇ ਦੇ ਵਿੱਚ ਮੇਨ ਜਿਹੜੀ ਫਾਈਟ ਤੁਸੀਂ ਕਿਸ ਤਰ੍ਹਾਂ ਮੰਨਦੇ ਸੀਗੇ ਜੀਰਾ ਜੀ ਦੀ ਜਿਹੜੀ ਫਾਈਟ ਆ ਕਾਂਗਰਸ ਦੀ ਜਿਹੜੀ ਫਾਈਟ ਸੀ ਉਹ ਭਾਜਪਾ ਦਾ ਸੀ ਅਕਾਲੀ ਦਲ ਦਾ ਸੀ ਆਮਾਦੀ ਪਾਰਟੀ ਦਾ ਸੀ ਜਾਂ ਅਮਰਪਾਲ ਸਿੰਘ ਦਾ ਸੀ ਦੇਖੋ ਸ਼ਾਮ ਤੱਕ ਹੀ ਕਾਫੀ ਕੁਝ ਕਲੀਅਰ ਹੋ ਜਾਊਗਾ ਔਰ 4 ਤਰੀਕ ਨੂੰ ਤੁਹਾਡ ਨੂੰ ਨਤੀਜੇ ਮਿਲ ਜਾਣੇ ਆ ਜੀਰਾ ਜੀ ਜਿੱਤ ਕੇ ਆਉਣਗੇ ਰਣਜੀਤ ਸਵੇਰ ਤੋਂ ਜਿਹੜਾ VOTING ਟ੍ਰੈਂਡ ਆ ਬੜਾ ਸਲੋ ਹੈ ਤੁਸੀਂ ਪਹਿਲਾਂ ਵੀ ਇਸ ਗੱਲ ਦਾ ਜ਼ਿਕਰ ਕੀਤਾ ਸੀ ਕੀ ਇਹ ਕਿੱਥੇ ਨਾ ਕਿੱਥੇ ਇਫੈਕਟ ਕਰ ਰਿਹਾ ਹੈ ਜਾਂ ਕਰੂਗਾ ਬਹੁਤ ਵੱਡੇ ਪੱਧਰ ਤੇ ਦੇਖੋ ਜੀ ਇਹ ਤਾਂ ਹੁਣ ਜਿਹਨੇ ਜਿਹਨੇ ਜਿੰਨਾ ਜਿੰਨਾ ਹੋਮਵਰਕ ਕੀਤਾ ਹੋਊਗਾ ਉਸ ਹਿਸਾਬ ਨਾਲ ਲੋਕਾਂ ਨੂੰ ਅਪਰੋਚ ਕੀਤਾ ਹੋਊਗਾ ਘਰੋਂ ਘਰ ਗਏ ਹੋਣਗੇ ਉਹਨਾਂ ਨੂੰ ਸਾਰੀਆਂ ਪਾਰਟੀਆਂ ਨੂੰ ਪੁੱਛ ਲਓ ਕਿਹੜਾ ਕਿਹੜਾ ਦੋਰ ਟੂ ਦੋਰ ਕੇ ਆਵੇ ਵੋਟਾਂ ਤਾਂ ਉਸੇ ਹਿਸਾਬ ਨਾਲ ਹੀ ਆਉਣੀਆਂ ਹਮ ਔਰ ਵੈਸੇ ਵੀ ਜੇ ਆਪਾਂ ਦੁਆਬੇ ਦੀ ਗੱਲ ਕਰੀਏ ਤੇ 8% ਲੋਕ ਤਾਂ ਦੋਆਂ ਸਾਲਾਂ ਦੇ ਵਿਦੇਸ਼ ਚ ਰਹੇਗੇ ਇਹਦੀ ਨਵੀਂ ਪੀੜ੍ਹੀ ਜਿਨ੍ਹਾਂ ਦੀਆਂ ਵੋਟਾਂ ਬਣੀਆਂ ਉਹ ਸਾਰੇ ਵਿਦੇਸ਼ ਨੇ ਸੋ ਜਿੰਨੀਆਂ ਵੋਟਾਂ ਉਹਨਾਂ ਮਤਲਬ 1,44,000 ਵੋਟ ਕਬੂਤਰੇ ਦੀਆਂ ਮੈਂ ਸਮਝਦਾ ਕਿ 90 ਤੋਂ 2 ਉੱਪਰ ਪੈ ਜਾਣ 2 ਘੱਟ ਪੈ ਜਾਣ 90,000 ਵੋਟ 92 ਪੈ ਜਵੇ 95 ਪੈ ਜਵੇ ਜਾਂ 88 ਰਹਿ ਜਵੇ ਇੱਥੇ ਇੱਕ ਵੋਟ ਪੋਲ ਹੋਣੀ ਆ ਓਵਰ ਆਲ ਕਿੰਨਾ ਦੇਖਦੇ ਪੰਜਾਬ ਚ 60 ਤੋਂ ਪਰ ਟੱਕੂਗਾ ਕਿ ਤੁਹਾਡਾ ਅਨੁਮਾਨ ਕੀ ਹੈ ਵੀ ਮੈਂ ਤਾਂ ਆਪਣੇ ਹਲਕੇ ਬਾਰੇ ਦੱਸ ਸਕਦਾ ਲੇਕਿਨ ਹਮੇਸ਼ਾ ਪਾਰਲੀਮੈਂਟ ਜਦੋਂ ਆਉਂਦੀ ਹੈ ਨਾ ਗਰਮੀਆਂ ਚ ਆਉਂਦੀ ਆ ਔਰ ਇਸ ਵੇਲੇ ਛੁੱਟੀਆਂ ਵੀ ਹੁੰਦੀਆਂ ਲੋਕ ਛੁੱਟੀਆਂ ਮਨਉਣ ਵੀ ਚਲੇ ਜਾਂਦੇ ਆ ਕੁਝ ਲੋਕ ਗਰਮੀ ਕਰਕੇ ਅਮੀਰ ਆਦਮੀ ਬਾਹਰ ਨਹੀਂ ਆਉਂਦੇ ਤੇ ਇਹ ਫਰਕ ਹਮੇਸ਼ਾ ਹੁੰਦਾ ਤੇ ਲੋਕ ਜਿਹੜੀ ਸਾਡੀ ਅਸੈਂਬਲੀ ਐਮ ਐਲ اے ਦੀਆਂ ਵੋਟਾਂ ਉਹ ਸਰਦੀ ਚ ਆਉਂਦੀਆਂ ਤਾਂ ਲੋਕ ਬਹੁਤ ਤਗੜੇ ਹੋ ਕੇ ਡਟ ਕੇ ਆ ਕੇ ਪਾਉਂਦੇ ਵੋਟਾਂ ਰਾਣਾ ਜੀ ਦਾ ਸਵਾਲ ਹੈ ਕਿ ਇੰਡੀ ਗਠਵੰਦ ਜਿਹੜਾ ਹੈਗਾ ਵਾ ਸੁਸ਼ੀ ਰਿੰਕੂ ਦੀ ਪਤਨੀ ਕਹਿੰਦੇ ਸੂਟ ਵੰਡਰੇ ਲੋਕਾਂ ਨੂੰ ਡੁਬਾ ਰਿਆ ਤੇ ਯਾਰ ਹੁਣ ਮੈਂ ਕੀ ਕਰ ਸਕਦਾ ਲੈਣ ਵਾਲੇ ਲੈ ਰਿਆ ਸੁਣਾ ਜੇਣ ਵਾਲੇ ਦੇ ਰਿਆ ਤੁਹਾਡੇ ਚੰਨੀ ਸਾਹਿਬ ਨੇ ਉਹਨਾਂ ਦੀ ਜਿਹੜੀ ਕੋਈ ਵੀਡੀਓ ਵਾਇਰਲ ਕਰ ਦਿੱਤੀ ਤੇ ਚੰਗਾ ਕੀਤਾ ਲੋਡੋ ਤੁਹਾਡੇ ਵਰਗੇ ਕਿਸੇ ਪੱਤਰਕਾਰ ਨੇ ਕੀਤੀ ਨਹੀਂ ਨੌ ਚੰਨੀ ਸਾਹਬ ਦਾ ਰਾਲਾ ਜੀ ਲੋਕ ਸਭਾ ਇਲੈਕਸ਼ਨਾਂ ਦੇ ਵਿੱਚ ਇੰਡੀਗਟ ਗਠਜੰਦ ਜਿਹੜਾ ਪੂਰੇ ਭਾਰਤ ਦੇ ਵਿੱਚ ਰਿਹਾ ਹੈਗਾ ਵਾ ਉਹਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਨੇ ਰਲ ਕੇ ਇਲੈਕਸ਼ਨ ਲੜੇ ਨੇ ਪਰ ਪੰਜਾਬ ਦੇ ਵਿੱਚ ਇਹਦਾ ਵਿਰੋਧ ਹੋਇਆ ਔਰ ਕੀ ਮੰਨਦੇ ਹੋ ਕਿ ਇਲੈਕਸ਼ਨਾਂ ਤੋਂ ਬਾਅਦ ਇੰਡੀਗਟ ਗਠਜੰਦ ਪੰਜਾਬ ਦੇ ਵਿੱਚ ਚੱਲੇਗਾ ਔਰ ਜਿਹੜੇ ਆਉਣ ਵਾਲੇ ਵਿਧਾਨ ਸਭਾ ਦੇ ਵਿੱਚ ਇੰਡੀਗਟ ਗਠਜੰਦ ਚੱਲੇਗਾ ਕਿ ਨਹੀਂ ਚੱਲੇਗਾ ਦੇਖੋ ਹਿੰਦੁਸਤਾਨ ਤਾਂ ਗਠਜੰਦਨ ਚੱਲੇਗਾ ਔਰ ਪੰਜਾਬ ਚ ਨਾ ਪਹਿਲਾਂ ਚੱਲਿਆ ਨਾ ਹੋਣਾ ਤੇ ਨਾ ਅੱਗੇ ਹੋਊਗਾ ਅੱਗੇ ਕਿੱਦਾਂ ਹੋ ਜਾਊਗਾ ਜਦ ਅਸੀਂ ਇਲੈਕਸ਼ਨ ਚ ਹੀ ਨਹੀਂ ਕੱਟੇ ਹੋਏ ਤੇ ਇਹਦੇ ਬਾਅਦ ਕਿਵੇਂ ਇਕੱਠੇ ਹੋ ਗਏਗਾ ਜੀ ਡਟ ਕੇ ਵਿਰੋਧ ਕਰਾਂਗੇ ਆਮ ਆਦਮੀ ਪਾਰਟੀ ਦਾ ਠੀਕ ਹੈ ਠੀਕ ਹੈ